ਅਸੀਂ ਇਸ ਵੇਲੇ ਮਤੌਲੀ ਪਿੰਡ ਦੇ ਵਿੱਚ ਸਾਡੇ ਨੌਜਵਾਨ ਵੀਰ ਬਰਿੰਦਰ ਸਿੰਘ ਦੇ ਘਰੇ ਖੜੇ ਹਾਂ ਜਿਨ੍ਹਾਂ ਨੇ ਇਹ ਕਿਸਾਨੀ ਅੰਦੋਲਨ ਦੀ ਸਪੋਰਟ ਕਰਦਿਆਂ ਅੰਦੋਲਨ ਦੇ ਵਿੱਚ ਸ਼ਮੂਲੀਅਤ ਕੀਤੀ ਰੋਟੀ ਪਾਣੀ ਦੀ ਸੇਵਾ ਲੈ ਕੇ ਲੰਗਰਾਂ ਦੀ ਸੇਵਾ ਲੈ ਕੇ ਗਈ ਔਰ ਉਹ ਸੇਵਾ ਕਰਦਿਆਂ ਸਾਡੇ ਇਸ ਨੌਜਵਾਨ ਦੀ ਅੱਖ ਦੇ ਵਿੱਚ ਸ਼ਰਅ ਲੱਗਿਆ ਜਿਸ ਜਦੋਂ ਭਾਜਪੀ ਦੀ ਗੁੰਡਿਆਂ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਸੀ ਉਹਨਾਂ ਦਾ ਸ਼ਿਕਾਰ ਸਾਡਾ ਨੰਦੋਣਾ ਹੀ ਹੋਇਆ ਔਰ ਇਹ ਜ਼ਰੂਰ ਕਹ ਲੈ ਕਿ ਜਿੱਡਾ ਵੱਡਾ ਸਾਡੇ ਨੌਜਵਾਨ ਦਾ ਕਲਾ ਹੀ ਦਾ ਨਹੀਂ ਬਹੁਤ سارے ਨੌਜਵਾਨਾਂ ਦੇ ਇੰਦਾ ਬਿੱਦੀ ਪਦ ਤੇ ਨੁਕਸਾਨ ਵਜਿਹਾ ਅੱਖਾਂ ਵੀ ਰੋਸ਼ਨੀ ਨਹੀਂ ਹੋਈ ਉਸ ਰੋਸ਼ਨੀ ਨੂੰ ਜੇ ਕੋਈ ਕਹੇ ਕਿ ਪੈਸੇ ਨਾਲ ਪੂਰਾ ਕੀਤਾ ਜਾ ਸਕਦਾ ਨਹੀਂ ਕੀਤਾ ਜਾ ਸਕਦਾ ਬਹੁਤ ਵੱਡੀ ਕੁਰਬਾਨੀ ਹੈ ਬਹੁਤ ਵੱਡੀ ਕੌਮ ਨੂੰ ਬਹੁਤ ਵੱਡੀ ਕਿਸਾਨੀ ਨੂੰ ਦੇਣ ਹੈ ਔਰ ਉਹਦੇ ਸਾਹਮਣੇ ਜੋ ਵੀ ਪੈਸਾ ਆਰਥਿਕ ਮਦਦਾਂ ਦੀ ਗੱਲ ਹੈ ਉਹ ਤੁਛ ਨਹੀਂ ਲੇਕਿਨ ਐਸਕੇਮ ਨੇ ਇੱਕ ਫੈਸਲਾ ਲਿਆ ਐਸਕਮ ਨਾਨ ਪੋਲਿਟਿਕਲ ਦਾ ਇਹ ਫੈਸਲਾ ਪੂਰੇ ਭਾਰਤ ਲੈਵਲ ਦਾ ਕਿ ਭਈ ਅਸੀਂ ਜਿੰਨਾ ਵੀ ਸਹਯੋਗ ਕਰ ਸਕਦੇ ਹਾਂ ਅਜੇ ਇਹ ਠਕਮੀ ਜਿੰਨਾਂ ਦੇ ਬਹੁਤ ਜ਼ਿਆਦਾ ਜ਼ਖਮੀ ਲੰਗੀਆਂ ਅੱਖਾਂ ਗਈਆਂ ਸਾਰੇ ਕੁਝ ਨੌਜਵਾਨਾਂ ਦੀਆਂ ਕੁਝ ਦੀਆਂ ਲੱਤਾਂ ਟੁੱਟੀਆਂ ਨੇ ਜੋ ਜਿਹੜੇ ਸੀਰੀਅਸ ਗੰਭੀਰ ਨੇ ਜ਼ਖਮੀ ਨੇ ਉਹਨਾਂ ਸਾਰਿਆਂ ਨੂੰ ਮਦਦ ਕਰਨ ਦਾ ਇੱਕ ਫੈਸਲਾ ਲਿਆ ਜਿਸ ਦੇ ਚੋਂ ਅਸੀਂ ਇੱਕ ਛੋਟੀ ਜੀ ਮਦਦ ਜਾਂ ਇਹ ਕਹੋ ਤੇ ਇਹਨਾਂ ਦੇ ਹੌਸਲਾ ਅਫਜ਼ਾਈ ਜਿਸ ਤਰੀਕੇ ਦੇ ਨਾਲ ਇਹ ਅੱਜ ਵੀ ਮੋਰਚੇ ਦੇ ਨਾਲ ਖੜੇ ਨੇ ਪਰਵਾਹੀ ਕੀਤੀ ਔਰ ਉਹਦੇ ਵਿੱਚੋਂ 50 50000 ਰੁਪਇਆ ਅਸੀਂ ਇਹਨਾਂ ਨੌਜਵਾਨਾਂ ਨੂੰ ਦੇਣ ਦਾ ਫੈਸਲਾ ਲਿਆ ਇਸ ਕੇ ਮਿਲੂ ਔਰ ਮੇਰੇ ਨਾਲ ਮੇਰੇ ਨਾਲ ਗੁਰਸਾ ਸਾਹਿਬ ਨੇ ਲਖਵਿੰਦਰ ਔਲਖ ਜੀ ਨੇ ਇਧਰਲੇ ਪਾਸੇ ਬਾਈ ਹਰਜੀਤ ਸਿੰਘ ਆਏ ਇਹ ਜੋ ਕਾਕਾ ਕੋਟਲਾ ਜੀ ਹੈ ਇਹ ਸਾਡੇ ਨਾਲ ਅਬ ਮੈਨੂੰ ਕੋਹਾਰ ਹੈ ਵਕ ਵਕ ਜਦੋਂ ਬੰਦੀਆਂ ਤੋਂ ਸਾਰੇ ਯੂਨੀਟਰ ਸਾਹਿਬਾਂ ਨੇ ਪੂਰਾ ਮੋਰਚੇ ਵੱਲੋਂ ਅਸੀਂ ਸਪੋਰਟ ਕਰਕੇ ਚੱਲੇ ਆ ਔਰ ਇਹਨਾਂ ਦੀ ਹੌਸਲਾ ਅਭਜਾਈ ਇਹਨਾਂ ਨੂੰ ਇੱਕ ਤਰ੍ਹਾਂ ਦੀ ਦੇ ਕਹਾਂ ਕਿ ਇਹਨੂੰ ਇਹਨੂੰ ਇਹਦੇ ਇਹਨੂੰ ਕਿਸੇ ਤਰੀਕੇ ਦੇ ਨਾਲ ਆਰਥਿਕ ਮਦਦ ਤਾਂ ਕਿਹਾ ਨਹੀਂ ਦਾ ਸਕਦਾ ਸਿਰਫ ਇੱਕ ਇਹਨਾਂ ਦੀ ਹਿੰਮਤ ਦੀ ਦਾਦ ਹੈ ਉਹ ਅਸੀਂ ਦੇ ਵਾਸਤੇ ਉੱਤੇ ਆਏ ਹਾਂ ਔਰ ਉਹ ਅਸੀਂ ਤੁਹਾਡੇ ਸਾਰੇ ਕੈਮਰੇ ਦੇ ਸਾਹਮਣੇ ਸਾਡੇ ਦੀ ਹੈਂਡਓਵਰ ਕਰਾਂਗੇ ਇਹ 50000 ਦੀ ਮਦਦ ਹੈ ਜਿਹੜੀ ਅਸੀਂ ਇੱਥੇ ਦਿੱਤੀ ਹੈ ਲੇਕਿਨ ਇੱਕ ਗੱਲ ਜਰੂਰ ਸਮਝਣ ਵਾਲੀ ਹੈ ਕਿ ਇਹ ਜਿਹੜਾ ਅੱਜ ਅਸੀਂ ਇੱਥੇ ਬੈਠੇ ਹਾਂ ਸਾਡੇ ਨੌਜਵਾਨਾਂ ਖੱਲਾਫ ਤਾਂ ਹੋਈਆਂ ਅੱਧਾ ਘੰਟਾ ਚਰਚਾ ਹੋਈ ਕਿ ਕਿਵੇਂ ਲੱਗੇ ਹੈ ਅੱਜ ਇਹਨਾਂ ਨੇ ਜਿਹੜੀ ਇਹਨਾਂ ਦੀ ਅੱਖ ਦੀ ਰੌਸ਼ਨੀ ਗਈ ਹੈ ਜਿਸ ਤਰ੍ਹਾਂ ਦਾ ਜ਼ਖਮ ਮਿਲਿਆ ਸੀ ਉਸ ਜ਼ਖਮ ਦੇ ਪ੍ਰਤੀ ਅੱਜ ਇਹ ਬੋਲੇ ਬੜੀ ਭਾਵਕਤਾ ਦੇ ਨਾਲ ਗੱਲ ਕੀਤੀ ਇਹਨਾਂ ਨੇ ਕਿ ਮੈਨੂੰ ਭਾਵੇਂ ਮੇਰੀ ਅੱਖ ਗਈ ਦਾ ਦੁੱਖ ਸੀ ਲੇਕਿਨ ਅੱਜ ਉਸ ਹੰਕਾਰੀ ਜਾਂ ਤਾਨਾਸ਼ਾਹ ਜਿਹੜਾ ਸਿੱਧੀਆਂ ਗੋਲੀਆਂ ਆਉਂਦੀ ਸੀ ਕੌਮ ਦੇ ਲੋਕਾਂ ਤੇ ਆਪਦੇ ਦੇਸ਼ ਦੇ ਲੋਕਾਂ ਤੇ ਮਾਰ ਰਿਹਾ ਸੀ ਉਹਨਾਂ ਨੂੰ ਸਬਕ ਸਿਖਾਉਣ ਦਾ ਕੰਮ ਕੀਤਾ ਔਰ ਉਹਨਾਂ ਨੂੰ ਕਿੱਡੀ ਕੱਡੀ ਵੱਡਾ ਹੰਕਾਰ ਸੀ ਕਿ ਅਸੀਂ 303 ਸੀਟਾਂ ਤੇ ਜਿੱਤੇ ਹੋਏ ਆਂ ਆਪਣੀ ਮਨਮਰਜ਼ੀ ਕਰਾਂਗੇ ਲੋਕਾਂ ਨੇ ਉਹ ਮਨਮਰਜ਼ੀ ਵਾਲਾ ਜਿਹੜਾ ਘੋੜਾ ਸੀ ਉਹਦੀਆਂ ਨਗਾਮਾਂ ਕਿਸੇ ਹੋਰ ਹੱਥ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਆ ਲੋਕਾਂ ਨੇ ਉਹਦੇ ਲਈ ਇਹ ਮਹਿਸੂਸ ਕਰਦੇ ਨੇ ਕਿ ਸਾਨੂੰ ਇੱਕ ਅਜ ਮਲਮ ਜ਼ਰੂਰ ਮੇਰੇ ਜ਼ਖਮਾਂ ਤੇ ਲੱਗੀ ਮਹਿਸੂਸ ਹੁੰਦੀ ਹੈ ਇਹ ਇੰਨੀ ਕ ਸਾਡੇ ਵੀਰ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਉਹ ਰੈਸਿੰਗ ਮਹਿਸੂਸ ਕਰਦੇ ਆਂ ਕਿ ਭਾਈ ਤੁਸੀਂ ਸਾਰਿਆਂ ਨੇ ਜਿਸ ਤਰੀਕੇ ਦੇ ਨਾਲ ਸਾਡੇ ਨੌਜਵਾਨ ਜ਼ਖਮੀ ਹੋਏ ਸੀ ਉਹ ਜ਼ਖਮਾਂ ਨੂੰ ਮਹਿਸੂਸ ਕਰਦੇ ਆਂ ਤੇ ਜਿਸ ਬਰਬਰਤਾ ਦੇ ਨਾਲ ਲੋਕਾਂ ਦੇ ਉੱਤੇ ਗੋਲੇ ਚਲਾਏ ਗਏ ਉਹ ਸਭ ਨੂੰ ਮਹਿਸੂਸ ਕਰਦੇ ਆਂ ਤੁਸੀਂ ਜਿਸ ਤਰੀਕੇ ਦੇ ਨਾਲ ਪਰੇਸ਼ਾਈਆਂ ਨੂੰ ਇੱਕ ਇਕਤਾ ਵਿਖਾਈ ਹੈ ਕਿਸਾਨੀ ਦੇ ਧਰੇ 'ਚ ਖੜੇ ਹੋ ਇਸ ਲਈ ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ